ਕੀ ਗੁਰੂ ਨਾਨਕ ਦੇਵ ਜੀ ਨੇ ਹਕੀਕਤ ਵਿੱਚ ਕਦੀ ਮਾਸ ਖਾਧਾ ਸੀ? ਕੀ ਕਦੀ ਉਹਨਾਂ ਨੇ ਸਿੱਖਾਂ ਨੂੰ ਮਾਸ ਖਾਣ ਦੀ ਕਦੀ ਆਗਿਆ ਦਿੱਤੀ? ਜਨਮ ਸਾਖੀਆਂ ਦੇ ਵਿੱਚ ਕੁਝ ਹਵਾਲੇ ਮਿਲਦੇ ਹਨ, ਜਿਵੇਂ ਕਿ ਕੁਰੂਕਸ਼ੇਤਰ ਦੇ ਮੇਲੇ ਦੀ ਸਾਖੀ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਨੇ ਕੁਰੂਕਸ਼ੇਤਰ ਦੇ ਮੇਲੇ ਦੇ ਵਿੱਚ ਜਾ ਕੇ ਹਿਰਨ ਦਾ ਮਾਸ ਰਿੱਧਾ ਸੀ। ਫਿਰ ਸਵਾਲ ਇਹ ਉੱਠਦਾ ਹੈ ਕਿ ਕੀ ਗੁਰੂ ਸਾਹਿਬ ਨੇ ਇਹ ਹਿਰਨ ਦਾ ਮਾਸ ਖੁਦ ਖਾਧਾ ਅਤੇ ਜਾਂ ਸਿੱਖਾਂ ਨੂੰ ਇਸ ਨੂੰ ਖਾਣ ਦੀ ਆਗਿਆ ਦਿੱਤੀ? ਗੁਰੂ ਸਾਹਿਬ ਕੋਲ ਆਖਰ ਇਹ ਹਿਰਨ ਦਾ ਮਾਸ ਆਇਆ ਕਿੱਥੋਂ ਅਤੇ ਇਸ ਨੂੰ ਕਿਉਂ ਰਿੰਨ੍ਹਿਆ ਗਿਆ? ਫਿਰ ਕੀ ਗੁਰੂ ਸਾਹਿਬ ਦੇ ਲੰਗਰ ਦੇ ਵਿੱਚ ਮਾਸ ਪੱਕਦਾ ਸੀ ਜਾਂ ਨਹੀਂ? ਕੀ ਇਸ ਦਾ ਇਹ ਮਤਲਬ ਹੈ ਕਿ ਗੁਰੂ ਸਾਹਿਬ ਨੇ ਖੁਦ ਮਾਸ ਦਾ ਸੇਵਨ ਕੀਤਾ ਅਤੇ ਸਿੱਖਾਂ ਨੂੰ ਵੀ ਮਾਸ ਖਾਣ ਦੀ ਆਗਿਆ ਦਿੱਤੀ, ਜਾਂ ਫਿਰ ਇਸ ਦੇ ਪਿੱਛੇ ਕੁਝ ਹੋਰ ਗੁੰਝਲਦਾਰ ਮਤਲਬ ਹੈ ਅਤੇ ਕਿਸੇ ਹੋਰ ਗੱਲ ਵੱਲ ਇਸ਼ਾਰਾ ਹੈ? ਕੀ ਹੈ ਇਸ ਸਾਖੀ ਦਾ ਪਿਛੋਕੜ ਅਤੇ ਇਸ ਪਿੱਛੇ ਲੁਕੀ ਹੋਈ ਅਸਲ ਸਿੱਖਿਆ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਗੱਲ ਦੀ ਖੋਲ੍ਹ ਕੇ ਵਿਚਾਰ ਕਰਾਂਗੇ। ਤੁਸੀਂ ਸਾਡੀ ਵੀ ਵੀਡੀਓ ਨੂੰ ਜ਼ਰੂਰ ਪੂਰੀ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmukh Panth ਚੈਨਲ ਤੇ ਤੁਹਾਡਾ ਸਵਾਗਤ ਹੈ। ਸਿੱਖ ਪੰਥ ਵਿੱਚ ਜੇ ਸਭ ਤੋਂ ਜ਼ਿਆਦਾ ਵਿਵਾਦ ਕਿਸੇ ਗੱਲ ਤੇ ਉੱਠਦਾ ਹੈ ਤਾਂ ਉਹ ਹੈ ਮਾਸ ਖਾਣ ਜਾਂ ਨਾ ਖਾਣ ਬਾਰੇ, ਅਤੇ ਇਸ ਦੇ ਹੱਕ ਵਿੱਚ ਤੇ ਵਿਰੋਧ ਵਿੱਚ ਕਈ ਤਰ੍ਹਾਂ ਦੀਆਂ ਦਲੀਲਾਂ ਦੋਵੇਂ ਧਿਰਾਂ ਵੱਲੋਂ ਦਿੱਤੀਆਂ ਜਾਂਦੀਆਂ ਹਨ। ਮਾਸ ਦੇ ਮੁੱਦੇ ਤੇ ਜੇਕਰ ਕੋਈ ਸਭ ਤੋਂ ਵੱਧ ਵਿਵਾਦਤ ਸਾਖੀ ਹੈ ਤਾਂ ਉਹ ਹੈ ਕੁਰੂਕਸ਼ੇਤਰ ਦੀ ਸਾਖੀ। ਗੁਰੂ ਸਾਹਿਬ ਵੇਲੇ ਉਦੋਂ ਕੁਰੂਕਸ਼ੇਤਰ ਦੇ ਵਿੱਚ ਬਹੁਤ ਵੱਡਾ ਮੇਲਾ ਲੱਗਾ ਹੋਇਆ ਸੀ। ਸੋ ਸਭ ਤੋਂ ਪਹਿਲਾਂ ਅਸੀਂ ਵਿਚਾਰ ਕਰਦੇ ਹਾਂ ਕਿ ਕੁਰੂਕਸ਼ੇਤਰ ਦਾ ਮੇਲਾ ਕੀ ਹੁੰਦਾ ਹੈ ਅਤੇ ਇਹ ਕਿਉਂ ਲੱਗਦਾ ਹੈ। ਕੁਰੂਕਸ਼ੇਤਰ ਵਿੱਚ ਸੂਰਜ ਗ੍ਰਹਿਣ ਦੇ ਸਮੇਂ ਹਿੰਦੂਆਂ ਵੱਲੋਂ ਇੱਕ ਬਹੁਤ ਵੱਡਾ ਮੇਲਾ ਲਗਾਇਆ ਜਾਂਦਾ ਹੈ। ਹਿੰਦੂ ਮਿਥਿਹਾਸ ਜਾਂ ਹਿੰਦੂ ਮਿਥੋਲੋਜੀ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਸੂਰਜ ਗ੍ਰਹਿਣ ਇਸ ਕਰਕੇ ਲੱਗਦਾ ਹੈ ਕਿ ਦੋ ਰਾਹੂ ਤੇ ਕੇਤੂ ਨਾਮਕ ਗ੍ਰਹਿ ਸੂਰਜ ਨੂੰ ਖਾਣ ਦੀ ਕੋਸ਼ਿਸ਼ ਕਰਦੇ ਹਨ, ਜਿਸ ਨਾਲ ਸੂਰਜ ਦੀਆਂ ਪੌਸ਼ਟਿਕ ਕਿਰਨਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਹਨ ਅਤੇ ਅੰਨ ਪਾਣੀ ਖਾਣ ਪੀਣ ਯੋਗ ਨਹੀਂ ਰਹਿੰਦਾ। ਸੂਰਜ ਨੂੰ ਖਾਣ ਤੋਂ ਬਚਾਉਣ ਦੀ ਕੋਸ਼ਿਸ਼ ਵਿੱਚ ਹਿੰਦੂ ਵਰਤ ਰੱਖਦੇ ਹਨ ਅਤੇ ਆਪਣੇ ਬ੍ਰਹਮ ਸਰੋਵਰ, ਜੋ ਕਿ ਉਹ ਰੱਬ ਦਾ ਸਰੋਵਰ ਮੰਨਦੇ ਹਨ, ਉਹਦੇ ਵਿੱਚ ਧਾਰਮਿਕ ਇਸ਼ਨਾਨ ਅਤੇ ਦਾਨ ਪੁੰਨ ਕਰਦੇ ਹਨ। ਅਗਿਆਨਤਾ ਨੂੰ ਦੂਰ ਕਰਨ ਅਤੇ ਲੋਕਾਂ ਨੂੰ ਸੱਚਾ ਤੇ ਸਹੀ ਰਸਤਾ ਦਿਖਾਉਣ ਲਈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਫੈਸਲਾ ਕੀਤਾ ਕਿ ਉਹ ਕੁਰੂਕਸ਼ੇਤਰ ਦੇ ਮੇਲੇ ਵਿੱਚ ਜਾਣ ਤਾਂ ਕਿ ਲੋਕਾਂ ਨੂੰ ਅੰਧਕਾਰ ਵਿੱਚੋਂ ਬਚਾਇਆ ਜਾ ਸਕੇ। ਆਪਣੀ ਇੱਕ ਉਦਾਸੀ ਦੇ ਦੌਰਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਸੂਰਜ ਗ੍ਰਹਿਣ ਦੇ ਸਮੇਂ ਕੁਰੂਕਸ਼ੇਤਰ ਦੇ ਮੇਲੇ ਤੇ ਪਹੁੰਚ ਜਾਂਦੇ ਹਨ। ਹੁਣ ਸਵਾਲ ਇਹ ਹੈ ਕਿ ਗੁਰੂ ਸਾਹਿਬ ਕੋਲ ਇਹ ਹਿਰਨ ਦਾ ਮਾਸ ਕਿੱਥੋਂ ਆਇਆ ਅਤੇ ਮਾਸ ਰਿੰਨਣ ਦਾ ਕਾਰਨ ਕੀ ਸੀ? ਆਓ ਅਸੀਂ ਜਨਮ ਸਾਖੀਆਂ ਵਿੱਚ ਦਿੱਤੀ ਹੋਈ ਜਾਣਕਾਰੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਅਤੇ ਜੋ ਲਿਖਿਆ ਹੋਇਆ ਹੈ ਅਸੀਂ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਨਮ ਸਾਖੀਆਂ ਅਨੁਸਾਰ ਗੁਰੂ ਸਾਹਿਬ ਤੇ ਭਾਈ ਮਰਦਾਨਾ ਜੀ ਜਦੋਂ ਕੁਰੂਕਸ਼ੇਤਰ ਦੇ ਮੇਲੇ 'ਚ ਪਹੁੰਚੇ ਤਾਂ ਉਹ ਬ੍ਰਹਮ ਸਰੋਵਰ ਦੇ ਇੱਕ ਪਾਸੇ ਦਰਖਤ ਹੇਠਾਂ ਬੈਠ ਗਏ, ਜਿੱਥੇ ਬਹੁਤ ਵੱਡਾ ਮੇਲਾ ਚੱਲ ਰਿਹਾ ਸੀ। ਥੋੜ੍ਹੀ ਦੇਰ ਬਾਅਦ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣਾ ਸ਼ੁਰੂ ਕਰ ਦਿੱਤਾ ਅਤੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਵੀ ਨਾਲ ਬੈਠੇ ਹੋਏ ਧਿਆਨ ਨਾਲ ਕੀਰਤਨ ਸੁਣ ਰਹੇ ਸਨ। ਪ੍ਰਭੂ ਦੇ ਪ੍ਰੇਮ ਦੇ ਵਿੱਚ, ਇਲਾਹੀ ਰੰਗ ਦੇ ਵਿੱਚ ਉਹ ਲੀਨ ਹੋ ਗਏ ਅਤੇ ਜਿਉਂ ਹੀ ਸ਼ਬਦ ਕੀਰਤਨ ਚੱਲ ਰਿਹਾ ਸੀ ਤਾਂ ਹਾਂਸੀ ਦੇ ਭੱਜੇ ਹੋਏ ਰਾਜਾ ਜਗਤ ਰਾਏ, ਉਸ ਦੀ ਮਾਤਾ ਅਤੇ ਸ਼ਾਹੀ ਸੇਵਕ ਘੋੜੇ ਤੇ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਕੋਲ ਆ ਗਏ। ਰਾਜਾ ਜਗਤ ਰਾਏ ਦੇ ਕੁਝ ਦੁਸ਼ਮਣਾਂ ਨੇ ਉਸ ਦਾ ਤਖਤਾ ਪਲਟ ਦਿੱਤਾ ਸੀ, ਉਸ ਨੂੰ ਰਾਜ ਵਿੱਚੋਂ ਕੱਢ ਦਿੱਤਾ ਸੀ ਅਤੇ ਉਸ ਦੇ ਰਾਜ ਦੇ ਉੱਤੇ ਜ਼ਬਰਦਸਤੀ ਕਬਜ਼ਾ ਕਰ ਲਿਆ ਸੀ। ਇਸ ਕਰਕੇ ਰਾਜਾ ਜਗਤ ਰਾਏ ਦਾ ਇਰਾਦਾ ਸੀ ਕਿ ਕੋਈ ਪੂਰਨ ਸੰਤ ਮਿਲ ਜਾਵੇ ਤਾਂ ਕਿ ਉਸ ਦੀ ਅਸੀਸ ਜਾਂ ਉਸ ਦੇ ਵਰ ਨਾਲ ਉਹ ਆਪਣਾ ਰਾਜ ਤਖਤ ਵਾਪਸ ਲੈ ਸਕੇ। ਰਾਜਾ ਜਗਤ ਰਾਏ ਨੇ ਆਪਣੀ ਯਾਤਰਾ ਦੌਰਾਨ ਇੱਕ ਹਿਰਨ ਦਾ ਸ਼ਿਕਾਰ ਕੀਤਾ ਸੀ ਅਤੇ ਉਹ ਮਰੇ ਹੋਏ ਹਿਰਨ ਦੀ ਲਾਸ਼ ਨੂੰ ਆਪਣੇ ਨਾਲ ਮੇਲੇ ਵਿੱਚ ਲੈ ਆਇਆ। ਉਹ ਮੇਲੇ ਦੀਆਂ ਰਸਮਾਂ ਤੋਂ ਬਿਲਕੁਲ ਹੀ ਅਣਜਾਣ ਸੀ। ਉਹ ਬਿਲਕੁਲ ਅਣਜਾਣ ਸੀ ਇਸ ਗੱਲ ਤੋਂ ਕਿ ਕੁਰੂਕਸ਼ੇਤਰ ਦੇ ਮੇਲੇ ਵਿੱਚ ਖਾਣ ਪੀਣ ਦੀ ਮਨਾਹੀ ਹੈ ਅਤੇ ਖਾਸ ਕਰਕੇ ਹਿੰਦੂ ਵੈਸ਼ਨੋ ਪੰਡਤ ਸਖਤ ਤੌਰ 'ਤੇ ਸ਼ਾਕਾਹਾਰੀ ਹਨ, ਭਾਵ ਕਿ ਵੈਜੀਟੇਰੀਅਨ ਹਨ। ਉੱਥੇ ਮਾਸ ਖਾਣਾ ਬਿਲਕੁਲ ਮਨ੍ਹਾ ਸੀ। ਇਹਨਾਂ ਰੀਤਾਂ ਰਿਵਾਜਾਂ ਮੁਤਾਬਿਕ ਸੂਰਜ ਗ੍ਰਹਿਣ ਸਮੇਂ ਅੱਗ ਬਾਲਣ ਨੂੰ ਵੀ ਪਾਪ ਮੰਨਿਆ ਜਾਂਦਾ ਸੀ। ਵੈਸ਼ਨੋ ਪੰਡਤਾਂ ਲਈ ਮਾਸ ਤਾਂ ਬਿਲਕੁਲ ਹੀ ਘਿਨਾਉਣੀ ਚੀਜ਼ ਸੀ। ਉਹ ਪੰਡਤ ਲੋਕ ਮਾਸ ਨੂੰ ਸਖਤ ਨਫ਼ਰਤ ਕਰਦੇ ਸਨ। ਜਨਮ ਸਾਖੀਆਂ ਵਿੱਚ ਲਿਖਿਆ ਹੈ ਕਿ ਜਦੋਂ ਹੀ ਰਾਜਾ ਅਤੇ ਉਸ ਦੀ ਮਾਤਾ ਗੁਰੂ ਸਾਹਿਬ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਦੇਖਿਆ ਤੇ ਗੁਰੂ ਸਾਹਿਬ ਵੱਲ ਖਿੱਚੇ ਗਏ। ਗੁਰੂ ਸਾਹਿਬ ਦੇ ਨੂਰਾਨੀ ਅਤੇ ਨਾਮ ਨਾਲ ਦਗਦਗ ਕਰਦੇ ਚਿਹਰੇ ਤੋਂ ਉਹ ਇੰਨੇ ਪ੍ਰਭਾਵਿਤ ਹੋਏ ਕਿ ਉਹ ਤੁਰੰਤ ਹੀ ਗੁਰੂ ਸਾਹਿਬ ਦੇ ਅੱਗੇ ਪਹੁੰਚੇ ਅਤੇ ਆਉਂਦਿਆਂ ਹੀ ਉਹਨਾਂ ਨੇ ਗੁਰੂ ਸਾਹਿਬ ਦੇ ਅੱਗੇ ਸ਼ਰਧਾ ਨਾਲ ਮੱਥਾ ਟੇਕਿਆ। ਜਗਤ ਰਾਏ ਨੇ ਗੁਰੂ ਸਾਹਿਬ ਨੂੰ ਆਪਣੀ ਦੁਖਦਾਈ ਕਹਾਣੀ ਸੁਣਾਈ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਉਹ ਕਿਰਪਾ ਕਰਨ ਤਾਂ ਕਿ ਉਹ ਆਪਣਾ ਰਾਜ ਵਾਪਸ ਪ੍ਰਾਪਤ ਕਰ ਲਵੇ ਅਤੇ ਮੁੜ ਸੱਤਾ ਵਿੱਚ ਆ ਜਾਵੇ। ਗੁਰੂ ਸਾਹਿਬ ਨੇ ਉਸ ਨੂੰ ਜਵਾਬ ਦਿੱਤਾ ਕਿ ਜੇਕਰ ਕੋਈ ਰਾਜ ਨੂੰ ਆਪਣੇ ਮਤਲਬ ਲਈ ਜਾਂ ਆਪਣੇ ਸਵਾਰਥ ਲਈ ਵਰਤਦਾ ਹੈ ਤਾਂ ਇਹ ਦੁੱਖ ਦੇ ਘਰ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਪਰ ਜੇਕਰ ਕੋਈ ਰਾਜਾ ਲੋਕਾਂ ਦਾ ਭਲਾ ਕਰਨਾ ਚਾਹਵੇ ਅਤੇ ਜਨਤਾ ਦੀ ਨਿਰਪੱਖ ਹੋ ਕੇ ਸੇਵਾ ਕਰੇ ਅਤੇ ਅਕਾਲ ਪੁਰਖ ਦਾ ਸਿਮਰਨ ਕਰੇ, ਨਿਆਂ ਕਰੇ, ਤਾਂ ਇਹ ਸੱਚੀ ਕਿਰਤ ਹੈ। ਜੇ ਉਹ ਇਸ ਤਰ੍ਹਾਂ ਦਾ ਰਾਜ ਚਾਹੁੰਦਾ ਹੈ ਤਾਂ ਗੁਰੂ ਸਾਹਿਬ ਕਿਰਪਾ ਕਰ ਸਕਦੇ ਹਨ। ਤਾਂ ਗੁਰੂ ਸਾਹਿਬ ਨੇ ਅੱਗੋਂ ਰਾਜੇ ਨੂੰ ਸੰਬੋਧਿਤ ਕਰਦੇ ਹੋਏ ਕਿਹਾ, ਹੇ ਨੌਜਵਾਨ ਪਾਤਸ਼ਾਹ, ਜੇਕਰ ਤੁਸੀਂ ਅਜਿਹਾ ਕਰਦੇ ਹੋ, ਸਿਮਰਨ ਕਰਦੇ ਹੋ, ਆਪਣੀ ਪਰਜਾ ਦੀ ਤਨਦੇਹੀ ਨਾਲ ਸੇਵਾ ਕਰਦੇ ਹੋ, ਉਹਨਾਂ ਨੂੰ ਸੁੱਖ ਦਿੰਦੇ ਹੋ, ਤਾਂ ਤੁਹਾਨੂੰ ਤੁਹਾਡਾ ਰਾਜ ਵਾਪਸ ਮਿਲ ਸਕਦਾ ਹੈ। ਰਾਜੇ ਨੇ ਗੁਰੂ ਸਾਹਿਬ ਦੀ ਇਸ ਸਲਾਹ ਅੱਗੇ ਮੱਥਾ ਟੇਕਿਆ ਅਤੇ ਵਾਅਦਾ ਕੀਤਾ ਕਿ ਉਹ ਜਨਤਾ ਨੂੰ ਸੁਖੀ ਰੱਖੇਗਾ। ਇਸ ਤੋਂ ਬਾਅਦ ਰਾਜੇ ਨੇ ਸ਼ਿਕਾਰ ਕੀਤੇ ਹੋਏ ਹਿਰਨ ਦੀ ਲਾਸ਼ ਨੂੰ ਗੁਰੂ ਸਾਹਿਬ ਦੇ ਅੱਗੇ ਭੇਟਾ ਵਜੋਂ ਧਰਿਆ। ਗੁਰੂ ਸਾਹਿਬ ਨੇ ਉਸ ਨੂੰ ਹੁਕਮ ਕੀਤਾ ਕਿ ਇਸ ਲਾਸ਼ ਨੂੰ ਵੱਡੀ ਕੜਾਹੀ ਦੇ ਵਿੱਚ ਰੱਖ ਕੇ ਰਿੰਨ੍ਹਣਾ ਸ਼ੁਰੂ ਕਰੋ। ਰਾਜੇ ਦੇ ਨੌਕਰਾਂ ਨੇ ਇਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਦਿੱਤਾ। ਬ੍ਰਹਮ ਸਰੋਵਰ ਵਿੱਚ ਇਸ਼ਨਾਨ ਕਰ ਰਹੇ ਸ਼ਰਧਾਲੂਆਂ ਅਤੇ ਹਿੰਦੂਆਂ ਨੇ ਅੱਗ ਅਤੇ ਧੂੰਏਂ ਨੂੰ ਜਦੋਂ ਦੇਖਿਆ ਤਾਂ ਉਹ ਜਲਦੀ ਹੀ ਸਾਰੇ ਲਾਠੀਆਂ ਅਤੇ ਹੋਰ ਹਥਿਆਰ ਲੈ ਕੇ, ਪੱਥਰ ਲੈ ਕੇ ਇਕੱਠੇ ਕਰਕੇ ਗੁਰੂ ਸਾਹਿਬ ਦੇ ਸਾਹਮਣੇ ਆ ਗਏ। ਪੰਡਤ ਅਤੇ ਬਾਕੀ ਲੋਕ ਬਹੁਤ ਗੁੱਸੇ ਵਿੱਚ ਸਨ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਸੂਰਜ ਗ੍ਰਹਿਣ ਦੌਰਾਨ ਕੁਝ ਵੀ ਪਕਾਉਣਾ ਪਾਪ ਹੈ। ਸੋ ਜਾਣਨਾ ਚਾਹੁੰਦੇ ਸਨ ਕਿ ਅਜਿਹਾ ਪਾਪ ਕਿਸ ਨੇ ਕੀਤਾ ਹੈ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਕੜਾਹੀ ਦੇ ਅੰਦਰ ਹਿਰਨ ਦਾ ਮਾਸ ਪਕਾਇਆ ਜਾ ਰਿਹਾ ਹੈ ਤਾਂ ਉਹਨਾਂ ਦੇ ਗੁੱਸੇ ਦੀ ਕੋਈ ਹੱਦ ਨਾ ਰਹੀ, ਕਿਉਂਕਿ ਉਹ ਕੱਟੜ ਸ਼ਾਕਾਹਾਰੀ ਵੈਸ਼ਨੋ ਪੰਡਤ ਹੋਰ ਵੀ ਨਾਰਾਜ਼ ਹੋ ਗਏ ਅਤੇ ਗੁੱਸੇ ਵਿੱਚ ਆਈ ਭੀੜ ਵਿੱਚੋਂ ਕਿਸੇ ਨੇ ਗੁਰੂ ਸਾਹਿਬ ਨੂੰ ਗੁੱਸੇ ਨਾਲ ਬੋਲਿਆ, ਤੁਸੀਂ ਕੌਣ ਹੁੰਦੇ ਹੋ ਸੂਰਜ ਗ੍ਰਹਿਣ ਵੇਲੇ ਖਾਣਾ ਪਕਾਉਣ ਵਾਲੇ?
ਭੀੜ ਵਿੱਚੋਂ ਇੱਕ ਹੋਰ ਜਾਣੇ ਨੇ ਕਿਹਾ ਕਿ ਦੇਵਤਿਆਂ ਨੂੰ ਖੁਸ਼ ਕਰਨ ਲਈ ਅਤੇ ਰਾਹੂ ਕੇਤੂ ਨੂੰ ਰੋਕਣ ਲਈ ਇੱਕ ਮਨੁੱਖੀ ਬਲੀਦਾਨ ਦੀ ਲੋੜ ਹੈ। ਸੋ ਇਸ ਲਈ ਉਹ ਚਾਹੁੰਦੇ ਸਨ ਕਿ ਗੁਰੂ ਸਾਹਿਬ ਨੂੰ ਸਜ਼ਾ ਵਜੋਂ ਬਲੀਦਾਨ ਦੇ ਤੌਰ ਤੇ ਦੇਵਤਿਆਂ ਦੇ ਅੱਗੇ ਪੇਸ਼ ਕਰ ਦਿੱਤਾ ਜਾਵੇ। ਗੁਰੂ ਸਾਹਿਬ ਨੇ ਸ਼ਾਂਤ ਹੋ ਕੇ ਉੱਤਰ ਦਿੱਤਾ ਕਿ ਜੇਕਰ ਸੂਰਜ ਗ੍ਰਹਿਣ ਦੌਰਾਨ ਜਾਨਵਰ ਨੂੰ ਮਾਰਨਾ ਪਾਪ ਹੈ ਤਾਂ ਮਨੁੱਖ ਨੂੰ ਮਾਰਨਾ ਇਹ ਕਿਵੇਂ ਪੁੰਨ ਮੰਨਿਆ ਜਾ ਸਕਦਾ ਹੈ? ਗੁਰੂ ਜੀ ਦਾ ਠੰਡਾ ਅਤੇ ਤਰਕਪੂਰਨ ਜਵਾਬ ਸੁਣ ਕੇ ਗੁੱਸੇ ਵਿੱਚ ਆਈ ਭੀੜ ਥੋੜ੍ਹੀ ਸ਼ਾਂਤ ਅਤੇ ਵਿਚਾਰਵਾਨ ਹੋ ਗਈ, ਪਰ ਇਸ ਨਾਲ ਪੰਡਤਾਂ ਦੀ ਬਿਲਕੁਲ ਨਿਸ਼ਾ ਨਹੀਂ ਹੋਈ। ਉਹਨਾਂ ਦਾ ਹੰਕਾਰ ਬਹੁਤ ਜ਼ਿਆਦਾ ਸੀ ਅਤੇ ਉਹਨਾਂ ਦਾ ਗੁੱਸਾ ਬਹੁਤ ਜ਼ਿਆਦਾ ਸੀ। ਉਹ ਆਪਣੀਆਂ ਖਾਲੀ ਰਸਮਾਂ ਵਿੱਚ ਇੰਨੇ ਉਲਝੇ ਹੋਏ ਸਨ ਅਤੇ ਆਪਣੀ ਯੋਗਤਾ 'ਤੇ ਬਹੁਤ ਜ਼ਿਆਦਾ ਮਾਣ ਕਰਦੇ ਸਨ ਕਿ ਉਹ ਗੁਰੂ ਸਾਹਿਬ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸਨ। ਉਹਨਾਂ ਨੇ ਗੁਰੂ ਸਾਹਿਬ ਨੂੰ ਇਸ ਮੁੱਦੇ 'ਤੇ ਬਹਿਸ ਕਰਨ ਲਈ ਚੁਣੌਤੀ ਦਿੱਤੀ ਅਤੇ ਚੈਲੰਜ ਕੀਤਾ ਕਿ ਗੁਰੂ ਸਾਹਿਬ ਉਹਨਾਂ ਨਾਲ ਇੱਕ ਡਿਬੇਟ ਕਰਨ। ਵੈਸ਼ਨੋ ਪੰਡਤ ਨਾਨੂ ਉਹਨਾਂ ਸਾਰਿਆਂ ਦਾ ਲੀਡਰ ਸੀ। ਪੰਡਤ ਨਾਨੂ ਦੀ ਅਗਵਾਈ ਵਿੱਚ ਬਹੁਤ ਸਾਰੇ ਪੰਡਤ ਉਸ ਪਿੱਛੇ ਆ ਇਕੱਠੇ ਹੋਏ। ਉਹ ਜੁੜ ਬੈਠੇ ਉਹਦੇ ਪਿੱਛੇ ਤਾਂ ਕਿ ਉਹ ਗੁਰੂ ਸਾਹਿਬ ਨਾਲ ਡਿਬੇਟ ਕਰੇ ਅਤੇ ਗੁਰੂ ਸਾਹਿਬ ਨਾਲ ਇਸ ਚਰਚਾ ਕਰਕੇ ਗੁਰੂ ਸਾਹਿਬ ਨੂੰ ਹਰਾ ਸਕੇ। ਨਾਨੂ ਪੰਡਤ ਕਾਫੀ ਚਲਾਕ ਅਤੇ ਬੜਾ ਪੜ੍ਹਿਆ ਲਿਖਿਆ ਹੋਇਆ ਸੀ। ਉਸਨੇ ਗੁਰੂ ਸਾਹਿਬ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਬਹਿਸ ਸ਼ੁਰੂ ਕਰਦਿਆਂ ਨਾਨੂ ਪੰਡਤ ਨੇ ਦਾਅਵਾ ਕੀਤਾ ਕਿ ਜੇਕਰ ਅਸੀਂ ਪੰਡਤ ਆਪਣੇ ਦਾਨ ਅਤੇ ਇਸ਼ਨਾਨ ਨਹੀਂ ਕਰਦੇ ਤਾਂ ਸੂਰਜ ਗ੍ਰਹਿਣ ਦੌਰਾਨ ਰਾਖਸ਼ਾਂ ਰਾਹੂ ਅਤੇ ਕੇਤੂ ਦੇ ਹਮਲੇ ਤੋਂ ਸੂਰਜ ਦੇ ਬਚਣ ਦੀ ਕੋਈ ਆਸ ਨਹੀਂ ਹੈ। ਗੁਰੂ ਸਾਹਿਬ ਨੇ ਅੱਗੋਂ ਜਵਾਬ ਦਿੱਤਾ ਕਿ ਜੋ ਵੀ ਕਰਮਕਾਂਡ, ਵਰਤ, ਇਸ਼ਨਾਨ, ਪੂਜਾ ਪਾਠ ਤੁਸੀਂ ਅਪਣਾਏ ਹੋਏ ਹਨ, ਇਹ ਸਭ ਸਰੀਰਕ ਰਸਮਾਂ ਹਨ। ਇਹਨਾਂ ਦਾ ਆਤਮਿਕ ਜੀਵਨ ਨਾਲ ਕੋਈ ਸੰਬੰਧ ਨਹੀਂ। ਇਹ ਸਿਰਫ ਤੁਸੀਂ ਕਰਮਕਾਂਡ ਦੀ ਖਾਤਰ ਹੀ ਕਰਦੇ ਹੋ, ਇਹਨਾਂ ਨਾਲ ਮਨ ਨੂੰ ਸਾਫ਼ ਨਹੀਂ ਤੁਸੀਂ ਕਰ ਸਕਦੇ। ਗੁਰੂ ਸਾਹਿਬ ਨੇ ਸਮਝਾਇਆ ਕਿ ਸੂਰਜ ਗ੍ਰਹਿਣ ਇੱਕ ਕੁਦਰਤੀ ਵਰਤਾਰਾ ਹੈ, ਜਿਸ ਦੌਰਾਨ ਧਰਤੀ, ਚੰਦਰਮਾ ਅਤੇ ਸੂਰਜ ਦੇ ਚੱਕਰ ਇਸ ਤਰੀਕੇ ਨਾਲ ਲੰਘਦੇ ਹਨ ਕਿ ਸੂਰਜ ਅਤੇ ਇਸ ਦੀਆਂ ਕਿਰਨਾਂ ਚੰਦਰਮਾ ਦੇ ਓਹਲੇ ਲੁਕ ਜਾਂਦੀਆਂ ਹਨ। ਸੂਰਜ ਇੱਥੋਂ ਬਹੁਤ ਦੂਰ ਹੈ, ਕੋਈ ਦੈਂਤ ਇਸ ਨੂੰ ਭਲਾ ਕਿਵੇਂ ਹਮਲਾ ਕਰਕੇ ਨਹੀਂ ਖਾ ਸਕਦਾ ਹੈ? ਅਜਿਹੇ ਕੋਈ ਦੈਂਤ ਨਹੀਂ ਹਨ ਜੋ ਸੂਰਜ ਨੂੰ ਖਾ ਸਕਣ ਅਤੇ ਸਾਬਤ ਹੀ ਨਿਗਲ ਸਕਣ। ਇਹ ਸਭ ਤੁਹਾਡਾ ਗਲਤ ਵਿਸ਼ਵਾਸ ਹੈ। ਇਸ ਤੋਂ ਬਾਅਦ ਨਾਨੂ ਪੰਡਤ ਨੇ ਮਾਸ ਖਾਣ ਜਾਂ ਨਾ ਖਾਣ ਦਾ ਵਿਸ਼ਾ ਉਠਾਇਆ। ਉਸਨੇ ਦਲੀਲ ਦਿੱਤੀ ਕਿ ਹਿੰਦੂ ਗ੍ਰੰਥਾਂ ਅਨੁਸਾਰ ਮਾਸ ਖਾਣਾ ਅਤੇ ਪਰੋਸਣਾ ਵਰਜਿਤ ਹੈ ਅਤੇ ਸਾਰੇ ਹਿੰਦੂ ਵੰਸ਼ ਦੇ ਲੋਕ ਸਖਤ ਵੈਜੀਟੇਰੀਅਨ ਹਨ। ਗੁਰੂ ਸਾਹਿਬ ਨੇ ਬੜੀ ਹੀ ਬੇਬਾਕੀ ਦੇ ਨਾਲ ਇਹ ਜਵਾਬ ਦਿੱਤਾ ਕਿ ਇਹ ਬਿਲਕੁਲ ਹੀ ਝੂਠੀ ਗੱਲ ਹੈ। ਗੁਰੂ ਸਾਹਿਬ ਨੇ ਵੇਦਾਂ ਅਤੇ ਪੁਰਾਣਾਂ ਵਿੱਚੋਂ ਹਵਾਲੇ ਦੇ ਕੇ ਸਾਬਤ ਕੀਤਾ ਕਿ ਹਜ਼ਾਰਾਂ ਸਾਲਾਂ ਤੋਂ ਹਿੰਦੂ ਯੱਗ ਰਸਮ ਦੇ ਦੌਰਾਨ ਜਾਨਵਰਾਂ ਦੇ ਮਾਸ ਨੂੰ ਅੱਗ ਵਿੱਚ ਮਾਰਦੇ, ਪਕਾਉਂਦੇ ਅਤੇ ਬਲੀ ਦਿੰਦੇ ਰਹੇ ਹਨ। ਗੁਰੂ ਸਾਹਿਬ ਨੇ ਅੱਗੇ ਹੋਰ ਦੱਸਿਆ ਕਿ ਪੁਰਾਣੇ ਸਮਿਆਂ ਵਿੱਚ ਖੱਤਰੀ ਹਿੰਦੂ ਰਾਜੇ ਸਭ ਸ਼ਿਕਾਰ ਕਰਦੇ ਸਨ ਅਤੇ ਮਾਸ ਖਾਂਦੇ ਸਨ। ਅਤੇ ਗੁਰੂ ਸਾਹਿਬ ਨੇ ਕਿਹਾ, ਇਹ ਉਹੀ ਖੱਤਰੀ ਸਨ ਅਤੇ ਹਨ ਜਿਨ੍ਹਾਂ ਤੋਂ ਪੰਡਤ ਖੁਸ਼ ਹੋ ਕੇ ਦਾਨ ਲੈਂਦੇ ਹਨ। ਗੁਰੂ ਸਾਹਿਬ ਨੇ ਪੁੱਛਿਆ ਕਿ ਉਹ ਖੂਨ ਅਤੇ ਕਤਲ ਨਾਲ ਰੰਗਿਆ ਹੋਇਆ ਦਾਨ ਕਿਵੇਂ ਲੈ ਕੇ ਪਵਿੱਤਰ ਰਹਿ ਸਕਦੇ ਹਨ? ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਹੇ ਪੰਡਤ, ਤੁਸੀਂ ਗੱਲਾਂ ਕਰਨ ਵਿੱਚ ਅਤੇ ਬਹਿਸ ਕਰਨ ਵਿੱਚ ਹੀ ਚੰਗੇ ਮਾਹਰ ਹੋ।
ਤੁਹਾਡਾ ਮਨ ਅਤੇ ਕਰਮ ਬਿਲਕੁਲ ਹੀ ਪਵਿੱਤਰ ਨਹੀਂ ਹਨ, ਤੁਹਾਡਾ ਕਿਰਦਾਰ ਚੰਗਾ ਨਹੀਂ ਹੈ। ਇੱਕ ਪੰਡਿਤ ਮਾਸ ਖਾਣ ਦੇ ਹੱਕ ਵਿੱਚ ਦਲੀਲ ਦਿੰਦਾ ਹੈ ਤਾਂ ਦੂਸਰਾ ਇਸ ਦੇ ਵਿਰੁੱਧ ਬਹਿਸ ਕਰਦਾ ਹੈ। ਜੇਤੂ ਕੌਣ ਹੈ ਅਤੇ ਹਾਰਨ ਵਾਲਾ ਕੌਣ ਹੈ? ਦੋਵੇਂ ਹਾਰ ਜਾਂਦੇ ਹਨ, ਕਿਉਂਕਿ ਦੋਵੇਂ ਹੰਕਾਰ ਅਤੇ ਹਉਮੈ ਦੇ ਨਾਲ ਭਰੇ ਹੋਏ ਹਨ। ਕੁਰੂਕਸ਼ੇਤਰ ਵਿਖੇ ਨਾਨੂ ਨਾਲ ਬਹਿਸ ਦੇ ਇਸ ਸਮੇਂ ਦੌਰਾਨ ਗੁਰੂ ਜੀ ਨੇ ਮਾਸ ਉੱਤੇ ਦੋ ਸ਼ਬਦ ਰਚੇ, ਜੋ ਧੁਰ ਕੀ ਬਾਣੀ ਦੇ ਰੂਪ ਵਿੱਚ ਪ੍ਰਗਟ ਹੋਏ ਅਤੇ ਜੋ ਮਾਸ ਦੇ ਵਿਸ਼ੇ ਤੇ ਪੰਡਤ ਦੀਆਂ ਦਲੀਲਾਂ ਅਤੇ ਉਸ ਦੇ ਸਵਾਲਾਂ ਨੂੰ ਸੰਬੋਧਿਤ ਕਰਦੇ ਸਨ। ਇਹ ਦੋ ਸ਼ਬਦ ਪੰਥ ਵਿੱਚ ਬਹੁਤ ਹੀ ਪਪੂਲਰ ਹਨ। ਇਹ ਹਨ, ਪਹਿਲਾ ਮਾਸੋਂ ਨਿੰਮਿਆ ਮਾਸੈ ਅੰਦਰ ਵਾਸ, ਅਤੇ ਦੂਜਾ ਸ਼ਬਦ ਹੈ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ। ਮਾਸ ਖਾਣ ਦੇ ਹਾਮੀ ਸਿੱਖ ਇਹਨਾਂ ਸ਼ਬਦਾਂ ਦੀ ਵਰਤੋਂ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਨ ਕਿ ਗੁਰਬਾਣੀ ਅਨੁਸਾਰ ਮਾਸ ਖਾਣਾ ਕੁਝ ਵੀ ਗੁਨਾਹ ਨਹੀਂ ਹੈ, ਅਤੇ ਉਹ ਇਹ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਨ ਕਿ ਗੁਰਬਾਣੀ ਅਨੁਸਾਰ ਮਾਸ ਖਾਣਾ ਠੀਕ ਹੈ, ਹਾਲਾਂਕਿ ਅਜਿਹਾ ਬਿਲਕੁਲ ਹੀ ਨਹੀਂ ਹੈ। ਇਸ ਵੀਡੀਓ ਵਿੱਚ ਅਸੀਂ ਦੋਵਾਂ ਸ਼ਬਦਾਂ ਦੀ ਪੰਕਤੀਵਾਰ ਪੰਕਤੀ ਵਿਚਾਰ ਨਹੀਂ ਕਰਾਂਗੇ, ਬਲਕਿ ਸਿਰਫ ਦੋਵਾਂ ਸ਼ਬਦਾਂ ਦਾ ਤੱਤਸਾਰ ਹੀ ਦੱਸਾਂਗੇ, ਕਿਉਂਕਿ ਅਸੀਂ ਇਸ ਵੀਡੀਓ ਨੂੰ ਬਹੁਤਾ ਲੰਮਾ ਨਹੀਂ ਕਰਨਾ ਚਾਹੁੰਦੇ। ਨਾਲੇ ਅਸੀਂ ਇਸ ਗੱਲ ਵੱਲ ਆਉਣਾ ਚਾਹੁੰਦੇ ਹਾਂ ਕਿ ਆਖਰ ਹਿਰਨ ਦੇ ਮਾਸ ਦਾ ਕੀ ਬਣਿਆ, ਕਿਉਂਕਿ ਸਾਡੀ ਵਿਚਾਰ ਇਤਿਹਾਸ ਨਾਲ ਸੰਬੰਧਿਤ ਹੈ, ਪਿਓਰ ਗੁਰਬਾਣੀ ਅਨੁਸਾਰ ਨਹੀਂ। ਅਗਰ ਕੋਈ ਵੀਰ ਭੈਣ ਇਹਨਾਂ ਸ਼ਬਦਾਂ ਦੀ ਪੰਕਤੀਵਾਰ ਪੰਕਤੀ ਵਿਚਾਰ ਚਾਹੁੰਦਾ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਜ਼ਰੂਰ ਦੱਸ ਦੇਣਾ। ਅਸੀਂ ਇੱਕ ਵੱਖਰੇ ਤੌਰ ਤੇ ਇਹ ਵੀਡੀਓ ਤਿਆਰ ਕਰ ਸਕਦੇ ਹਾਂ। ਅੱਗੇ ਚੱਲਦੇ ਹੋਏ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦੋਵੇਂ ਸ਼ਬਦ ਮਾਸ ਖਾਣ ਦੀ ਵਕਾਲਤ ਨਹੀਂ ਕਰਦੇ। ਪਹਿਲੇ ਸ਼ਬਦ ਦੇ ਵਿੱਚ ਅੱਠ ਪੰਕਤੀਆਂ ਹਨ। ਪਹਿਲਾ ਸ਼ਬਦ ਜੋ ਹੈ ਉਹ ਹੈ ਪਹਿਲਾ ਮਾਸੋਂ ਨਿੰਮਿਆ ਮਾਸੈ ਅੰਦਰ ਵਾਸ। ਇਹ ਸ਼ਬਦ ਉਹਨਾਂ ਪੰਡਤਾਂ ਦੇ ਪਖੰਡ ਦਾ ਪਰਦਾਫਾਸ਼ ਕਰਦਾ ਹੈ ਜੋ ਮਾਸ ਦੇ ਦੇਖਣ ਨੂੰ ਹੀ ਨਫ਼ਰਤ ਕਰਦੇ ਹਨ ਅਤੇ ਵਿਸ਼ਵਾਸ ਕਰਦੇ ਸਨ ਕਿ ਮਾਸ ਤੋਂ ਦੂਰ ਰਹਿ ਕੇ ਉਹ ਮੁਕਤੀ ਪ੍ਰਾਪਤ ਕਰ ਸਕਦੇ ਹਨ। ਆਮ ਤੌਰ ਤੇ ਇਹ ਸ਼ਬਦ ਉਹਨਾਂ ਸਾਰਿਆਂ ਤੇ ਲਾਗੂ ਹੁੰਦਾ ਹੈ ਜੋ ਇਹ ਵਿਸ਼ਵਾਸ ਕਰਦੇ ਹਨ ਕਿ ਮਾਸ ਤੋਂ ਸਿਰਫ ਦੂਰ ਰਹਿ ਕੇ ਅਤੇ ਮਾਸ ਨੂੰ ਨਫ਼ਰਤ ਕਰਕੇ ਉਹ ਕਿਸੇ ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਕਰ ਸਕਦੇ ਹਨ ਅਤੇ ਇਸ ਨਾਲ ਉਹਨਾਂ ਦੀ ਮੁਕਤੀ ਹੋ ਸਕਦੀ ਹੈ। ਸਿੱਖਾਂ ਦਾ ਮਾਸ ਤੋਂ ਦੂਰ ਰਹਿਣਾ ਨਹੀਂ, ਬਲਕਿ ਮਾਸ ਖਾਣ ਤੋਂ ਪਰਹੇਜ਼ ਹੈ। ਸਿੱਖ ਕਦੇ ਵੀ ਮਾਸ ਨੂੰ ਨਫ਼ਰਤ ਨਹੀਂ ਕਰਦੇ, ਕਿਉਂਕਿ ਇੱਕ ਗੁਰਸਿੱਖ ਕਦੇ ਵੀ ਕਿਸੇ ਰੱਬ ਦੀ ਬਣਾਈ ਹੋਈ ਚੀਜ਼ ਨੂੰ ਨਫ਼ਰਤ ਨਹੀਂ ਕਰ ਸਕਦਾ। ਗੁਰਸਿੱਖ ਕਦੇ ਵੀ ਇਹ ਵਿਸ਼ਵਾਸ ਨਹੀਂ ਕਰਦੇ ਕਿ ਸਿਰਫ ਤੇ ਸਿਰਫ ਮਾਸ ਨਾ ਖਾ ਕੇ ਉਹ ਮੁਕਤੀ ਪ੍ਰਾਪਤ ਕਰ ਲੈਣਗੇ। ਮੁਕਤੀ ਤਾਂ ਗੁਰੂ ਸਾਹਿਬ ਦੀ ਰਹਿਤ ਰੱਖ ਕੇ ਅਤੇ ਨਾਮ ਬਾਣੀ ਦੇ ਅਭਿਆਸ ਦੁਆਰਾ ਹੀ ਸੰਭਵ ਹੈ। ਸ਼ਾਕਾਹਾਰੀ ਹੋਣਾ ਜਾਂ ਵੈਜੀਟੇਰੀਅਨ ਹੋਣਾ, ਭਾਵ ਕਿ ਮਾਸ ਨਾ ਖਾਣਾ, ਸਿੱਖ ਜੀਵਨ ਜਾਚ ਦਾ ਇੱਕ ਹਿੱਸਾ ਹੈ, ਪਰ ਸਿਰਫ ਇਸ ਨਾਲ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਜਿਵੇਂ ਕਿ ਰੋਜ਼ ਇਸ਼ਨਾਨ ਕਰਨਾ, ਸਿਮਰਨ ਕਰਨਾ, ਨਿਤਨੇਮ ਕਰਨਾ, ਸੱਚੀ ਕਿਰਤ ਕਮਾਈ ਕਰਨੀ, ਸੱਚ ਬੋਲਣਾ, ਇਹ ਸਭ ਸਿੱਖ ਜੀਵਨ ਜਾਚ ਦਾ ਹਿੱਸਾ ਹੈ। ਇਸੇ ਤਰ੍ਹਾਂ ਵੈਜੀਟੇਰੀਅਨ ਹੋਣਾ ਵੀ ਉਸ ਦਾ ਇੱਕ ਹਿੱਸਾ ਹੈ। ਸਿੱਖ ਕਦੀ ਵੀ ਇਹ ਗੱਲ 'ਤੇ ਵਿਸ਼ਵਾਸ ਨਹੀਂ ਕਰਦੇ ਕਿ ਸਿਰਫ ਵੈਜੀਟੇਰੀਅਨ ਹੋਣ ਨਾਲ ਹੀ ਉਹ ਮੁਕਤੀ ਪ੍ਰਾਪਤ ਕਰ ਲੈਣਗੇ। ਇਹਨਾਂ ਸ਼ਬਦਾਂ ਵਿੱਚ ਕਿਤੇ ਵੀ ਮਾਸ ਖਾਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਗਈ।
ਪਹਿਲੀਆਂ ਛੇ ਤੁਕਾਂ ਵਿੱਚ ਗੁਰੂ ਸਾਹਿਬ ਸਮਝਾਉਂਦੇ ਹਨ ਕਿ ਮਨੁੱਖ ਮਾਸ ਨਾਲ ਆਪਣੇ ਰਿਸ਼ਤੇ ਤੋਂ ਬਚ ਨਹੀਂ ਸਕਦਾ। ਗੁਰੂ ਸਾਹਿਬ ਸਮਝਾਉਂਦੇ ਹਨ ਕਿ ਇਨਸਾਨ ਮਾਸ ਤੋਂ ਬਣਿਆ ਹੈ ਅਤੇ ਮਾਸ ਤੋਂ ਹੀ ਆਉਂਦਾ ਹੈ, ਭਾਵ ਕਿ ਉਸਦੇ ਮਾਤਾ ਪਿਤਾ ਮਾਸ ਦੇ ਬਣੇ ਹਨ। ਮਾਸ ਨਾਲ ਹੀ ਉਹਦਾ ਰਿਸ਼ਤਾ ਹੈ, ਭਾਵ ਕਿ ਪਤਨੀ, ਬੱਚੇ ਅਤੇ ਹੋਰ ਰਿਸ਼ਤੇਦਾਰ ਮਾਸ ਦੇ ਬਣੇ ਹਨ। ਹੁਣ ਜੇਕਰ ਕੋਈ ਇਹ ਦਲੀਲ ਦੇਵੇ ਕਿ ਇਸ ਸ਼ਬਦ ਅਨੁਸਾਰ ਮਾਸ ਖਾ ਸਕਦੇ ਹਾਂ, ਤਾਂ ਇਸ ਦਲੀਲ ਨਾਲ ਤੇ ਮਾਤਾ ਪਿਤਾ, ਘਰਵਾਲੀ, ਬੱਚੇ, ਰਿਸ਼ਤੇਦਾਰ ਸਾਰੇ ਖਾਣੇ ਜਾਇਜ਼ ਹੋ ਜਾਣਗੇ, ਪਰ ਅਜਿਹੀ ਗੱਲ ਨਹੀਂ ਹੈ। ਨਾਲੇ ਇਸ ਸ਼ਬਦ ਵਿੱਚ ਤਾਂ ਜਾਨਵਰ ਦੇ ਮਾਸ ਦਾ ਜ਼ਿਕਰ ਤੱਕ ਵੀ ਨਹੀਂ ਹੈ। ਸੋ ਪਤਾ ਨਹੀਂ ਕਿਸ ਤਰ੍ਹਾਂ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਇਸ ਸ਼ਬਦ ਅਨੁਸਾਰ ਜਾਨਵਰ ਦਾ ਮਾਸ ਅਸੀਂ ਖਾ ਸਕਦੇ ਹਾਂ। ਇਸ ਸ਼ਬਦ ਅਨੁਸਾਰ ਤਾਂ ਮਾਸ ਖਾਣਾ ਬਿਲਕੁਲ ਵੀ ਜਾਇਜ਼ ਨਹੀਂ ਬਣਦਾ ਅਤੇ ਨਾ ਹੀ ਇਸ ਨੂੰ ਜਸਟੀਫਾਈ ਕੀਤਾ ਜਾ ਸਕਦਾ ਹੈ। ਸ਼ਬਦ ਦੀਆਂ ਅਖੀਰਲੀਆਂ ਦੋ ਤੁਕਾਂ ਵਿੱਚ ਗੁਰੂ ਸਾਹਿਬ ਨੇ ਸਮਝਾਇਆ ਹੈ, ਸੱਚੇ ਸਤਿਗੁਰ ਦਾ ਹੁਕਮ ਮੰਨ ਕੇ ਹੀ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਅਖੀਰਲੇ ਦੋਹੇ ਦਾ ਸਾਰ ਇਹ ਹੈ ਕਿ ਮਾਸ ਤੋਂ ਬਚਣ ਦਾ, ਯਾਨੀ ਕਿ ਜਨਮ ਮਰਨ ਤੋਂ ਮੁਕਤ ਹੋਣ ਦਾ ਇੱਕੋ ਇੱਕ ਰਸਤਾ ਵਾਹਿਗੁਰੂ ਨਾਲ ਮਿਲਾਪ ਹੈ। ਸਾਡੀ ਇੰਨੀ ਵਿਚਾਰ ਤੋਂ ਸਪਸ਼ਟ ਹੈ ਕਿ ਸ਼ਬਦ ਮਾਸ ਖਾਣ ਜਾਂ ਨਾ ਖਾਣ ਬਾਰੇ ਬਿਲਕੁਲ ਨਹੀਂ ਹੈ। ਮਾਸ ਨੂੰ ਨਫ਼ਰਤ ਕਰਨਾ ਸਿਰਫ ਹਿੰਦੂਆਂ ਦੀ ਇੱਕ ਅਗਿਆਨਤਾ ਹੈ। ਸਿੱਖਾਂ ਦਾ ਸ਼ਾਕਾਹਾਰੀ ਜਾਂ ਵੈਜੀਟੇਰੀਅਨ ਹੋਣਾ ਮਾਸ ਨਾਲ ਨਫ਼ਰਤ ਦਾ ਨਤੀਜਾ ਨਹੀਂ ਹੈ, ਬਲਕਿ ਸਤਿਗੁਰ ਦੇ ਹੁਕਮਾਂ ਦਾ ਇੱਕ ਹਿੱਸਾ ਹੈ, ਜਿਸ ਅਨੁਸਾਰ ਸਰੀਰ ਲਈ, ਮਨ ਲਈ ਅਤੇ ਆਤਮਾ ਲਈ ਇੱਕ ਸਾਦੀ ਖੁਰਾਕ ਦੀ ਲੋੜ ਹੈ ਅਤੇ ਇਸ ਨਾਲ ਹੀ ਇਨਸਾਨ ਸਿਹਤਮੰਦ ਰਹਿੰਦਾ ਹੈ ਅਤੇ ਅਧਿਆਤਮਿਕ ਤਰੱਕੀ ਕਰ ਸਕਦਾ ਹੈ। ਸਾਡੇ ਸਿੱਖ ਪੰਥ ਦੇ ਵਿਦਵਾਨ ਅਤੇ ਗੁਰਬਾਣੀ ਦੇ ਵਿਆਖਿਆਕਾਰ ਇਹ ਗੱਲ ਮੰਨਦੇ ਹਨ ਕਿ ਮਾਸ ਖਾਸ ਕਰਕੇ ਹੀ ਤਾਮਸੀ ਬਿਰਤੀ ਵਾਲਾ ਭੋਜਨ ਹੈ, ਮਤਲਬ ਕਿ ਮਾਸ ਖਾਣ ਨਾਲ ਕਾਮ, ਕ੍ਰੋਧ ਅਤੇ ਵਿਕਾਰ ਜ਼ਿਆਦਾ ਸਰੀਰ ਵਿੱਚ ਵੱਧਦੇ ਹਨ। ਸੋ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਸਮਝਾਇਆ ਹੈ ਕਿ ਸਿੱਖ ਨੇ ਜੇ ਆਤਮਿਕ ਤਰੱਕੀ ਕਰਨੀ ਹੈ, ਵਾਹਿਗੁਰੂ ਨਾਲ ਮਿਲਾਪ ਕਰਨਾ ਹੈ, ਮੁਕਤੀ ਦੀ ਪ੍ਰਾਪਤੀ ਕਰਨੀ ਹੈ, ਤਾਂ ਮਾਸ ਖਾਣ ਤੋਂ ਪਰਹੇਜ਼ ਚੰਗਾ ਹੈ ਅਤੇ ਇਹ ਜ਼ਰੂਰੀ ਹੈ, ਕਿਉਂਕਿ ਇਨਸਾਨ ਨੇ ਆਤਮਿਕ ਤਰੱਕੀ ਕਰਦਿਆਂ ਕਰਦਿਆਂ ਵਿਸ਼ੇ ਵਿਕਾਰਾਂ ਤੋਂ ਦੂਰ ਰਹਿਣਾ ਹੈ ਅਤੇ ਇਹਨਾਂ ਦਾ ਪਰਹੇਜ਼ ਕਰਨਾ ਹੈ। ਹੁਣ ਅਸੀਂ ਦੂਸਰੇ ਸ਼ਬਦ ਦੀ ਵਿਚਾਰ ਕਰਦੇ ਹਾਂ। ਇਹ ਸ਼ਬਦ ਹੈ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਇਹ ਇਸ ਪੰਕਤੀ ਤੋਂ ਸ਼ਬਦ ਸ਼ੁਰੂ ਹੁੰਦਾ ਹੈ। ਗੁਰੂ ਸਾਹਿਬ ਇਸ ਸ਼ਬਦ ਵਿੱਚ ਸਮਝਾਉਂਦੇ ਹਨ ਕਿ ਵੈਸ਼ਨੋ ਪੰਡਿਤ ਜਾਂ ਉਹ ਲੋਕ ਮੂਰਖ ਹਨ ਜੋ ਗਿਆਨ ਧਿਆਨ ਤੋਂ ਵਾਂਝੇ ਹਨ। ਮਤਲਬ ਇਹ ਹੈ ਕਿ ਉਹਨਾਂ ਦਾ ਮਨ ਗੁਰੂ ਦੇ ਦਿੱਤੇ ਗਿਆਨ ਤੋਂ ਸੱਖਣਾ ਹੈ ਅਤੇ ਉਹਨਾਂ ਦੀ ਸੁਰਤ ਸੱਚੇ ਸ਼ਬਦ ਦੇ ਧਿਆਨ ਤੋਂ ਸੱਖਣੀ ਹੈ। ਮੂਰਖਤਾ ਮਾਸ ਮਾਸ ਕਰਨ ਨਾਲ ਨਹੀਂ ਬਣਦੀ ਜਾਂ ਮਾਸ ਬਾਰੇ ਡਿਸਕਸ਼ਨ ਕਰਨਾ ਨਹੀਂ ਬਣਦੀ, ਬਲਕਿ ਗਿਆਨ ਧਿਆਨ ਤੋਂ ਵਾਂਝੇ ਹੋਣ ਕਰਕੇ ਮੂਰਖਤਾ ਹੈ। ਜਿਹੜੇ ਸਤਿਗੁਰੂ ਦੇ ਗਿਆਨ ਅਤੇ ਧਿਆਨ ਤੋਂ ਸੱਖਣੇ ਹਨ, ਉਹ ਲੋਕ ਮੂਰਖ ਹਨ। ਇੱਥੇ ਮਾਸ ਖਾਣ ਦੀ ਕੋਈ ਵਕਾਲਤ ਨਹੀਂ ਕੀਤੀ ਗਈ। ਅੱਗੇ ਗੁਰੂ ਸਾਹਿਬ ਕਹਿੰਦੇ ਹਨ ਕਿ ਪਾਪ ਨਾ ਮਾਸ ਵਿੱਚ ਹੈ ਅਤੇ ਨਾ ਹੀ ਸਾਗ ਵਿੱਚ ਹੈ। ਦੋਵੇਂ ਮਾੜੇ ਨਹੀਂ ਹਨ, ਕਿਉਂਕਿ ਅਕਾਲ ਪੁਰਖ ਨੇ ਬਣਾਏ ਹੋਏ ਹਨ। ਕਿਸੇ ਵਿੱਚ ਵੀ ਅਕਾਲ ਪੁਰਖ ਨੇ ਪਾਪ ਨਹੀਂ ਪਾਇਆ ਹੋਇਆ। ਇਹ ਸਭ ਵਾਹਿਗੁਰੂ ਦੀਆਂ ਬਣਾਈਆਂ ਹੋਈਆਂ ਵਸਤੂਆਂ ਹਨ। ਹਿੰਦੂ ਪੰਡਿਤ ਮਾਸ ਨੂੰ ਨਫ਼ਰਤ ਕਰਦੇ ਹਨ ਕਿਉਂਕਿ ਉਹ ਮੰਨਦੇ ਹਨ ਕਿ ਇਹ ਪਾਪ ਨਾਲ ਭਰਿਆ ਹੋਇਆ ਹੈ, ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਸਮਝਾਇਆ ਕਿ ਵਾਹਿਗੁਰੂ ਦੀ ਕੋਈ ਵੀ ਰਚਨਾ ਪਾਪ ਨਾਲ ਨਹੀਂ ਭਰੀ ਹੋਈ, ਬਲਕਿ ਪਾਪ ਪੁੰਨ ਤਾਂ ਸਾਡੇ ਕਰਮਾਂ ਦੇ ਵਿੱਚ ਹਨ। ਕਿਉਂਕਿ ਜੇ ਕੋਈ ਮਾੜਾ ਕੰਮ ਕਰਦਾ ਹੈ ਤਾਂ ਉਹ ਕਰਮ ਪਾਪ ਬਣ ਜਾਂਦਾ ਹੈ ਤੇ ਜੇ ਕੋਈ ਚੰਗਾ ਕੰਮ ਕਰਦਾ ਹੈ ਤਾਂ ਉਹ ਕਰਮ ਪੁੰਨ ਬਣ ਜਾਂਦਾ ਹੈ। ਜਿਵੇਂ ਕਿਸੇ ਵੀ ਇਨਸਾਨ ਦਾ ਸਰੀਰ ਪਾਪ ਨਹੀਂ, ਮਾਤਾ ਪਿਤਾ ਦਾ ਸਰੀਰ ਪਾਪ ਨਹੀਂ, ਇਸੇ ਕਰਕੇ ਮਾੜੇ ਕਰਮ ਜਿਹੜੇ ਹਨ ਉਹ ਪਾਪ ਹਨ।
ਅਤੇ ਇਸੇ ਤਰ੍ਹਾਂ ਪਾਪ ਮਾਸ ਵਿੱਚ ਨਹੀਂ ਬਲਕਿ ਮਾਸ ਖਾਣ ਵਿੱਚ ਹੈ। ਸੋ ਜੇ ਕੋਈ ਮਾਸ ਖਾਣ ਦਾ ਕਰਮ ਕਰਦਾ ਹੈ ਤਾਂ ਇਹ ਪਾਪ ਹੈ। ਇਸੇ ਇਹ ਸ਼ਬਦ ਦਾ ਬਿਲਕੁਲ ਵੀ ਮਤਲਬ ਨਹੀਂ ਕਿ ਮਾਸ ਅਤੇ ਸਾਗ ਇੱਕੋ ਜਿਹੇ ਹਨ ਜਾਂ ਕੋਈ ਮਾਸ ਨੂੰ ਸਾਗ ਸਮਝ ਕੇ ਖਾ ਲਵੇ। ਗੁਰੂ ਸਾਹਿਬ ਅਜਿਹੀ ਮੂਰਖਤਾ ਵਾਲੀ ਗੱਲ ਬਿਲਕੁਲ ਨਹੀਂ ਕਰ ਸਕਦੇ। ਅਗਰ ਇਹੋ ਜਿਹੀ ਗੱਲ ਹੁੰਦੀ ਤਾਂ ਸਭ ਇਨਸਾਨ ਵੀ ਮਾਸ ਦੇ ਬਣੇ ਹੋਏ ਹਨ ਅਤੇ ਇਸ ਹਿਸਾਬ ਨਾਲ ਇਨਸਾਨ ਦਾ ਮਾਸ ਵੀ ਸਾਗ ਸਮਝ ਕੇ ਖਾਧਾ ਜਾ ਸਕਦਾ ਹੈ। ਗੁਰੂ ਸਾਹਿਬ ਇਹੋ ਜਿਹੀਆਂ ਗੱਲਾਂ ਨਹੀਂ ਕਰ ਰਹੇ। ਇੱਥੇ ਅਸੀਂ ਇਹ ਸਪਸ਼ਟ ਕਰ ਦਈਏ ਕਿ ਗੁਰੂ ਸਾਹਿਬ ਮਾਸ ਨੂੰ ਸਾਗ ਨੂੰ ਦੋਵਾਂ ਨੂੰ ਬਰਾਬਰ ਨਹੀਂ ਕਹਿ ਰਹੇ, ਸਗੋਂ ਉਹ ਇਹ ਕਹਿ ਰਹੇ ਹਨ ਕਿ ਮਾਸ ਹੋਵੇ ਜਾਂ ਸਬਜ਼ੀ, ਦੋਵਾਂ ਦੇ ਵਿੱਚ ਪਾਪ ਨਹੀਂ ਹੈ। ਕੇਵਲ ਇੱਕ ਦਾ ਚੰਗਾ ਹੋਣਾ ਜਾਂ ਦੂਸਰੇ ਦਾ ਮਾੜਾ ਹੋਣਾ ਇਹ ਗੱਲ ਨਹੀਂ, ਮਾੜਾ ਅਤੇ ਚੰਗਾ ਸਿਰਫ ਕਰਮ ਹੈ। ਸੋ ਮਾਸ ਖਾਣਾ ਪਾਪ ਵੱਲ ਲੈ ਜਾਂਦਾ ਹੈ, ਮਾਸ ਤੋਂ ਇਨਸਾਨ ਕਦੀ ਬਚ ਨਹੀਂ ਸਕਦਾ, ਪਰ ਜੇ ਮਾਸ ਖਾਵੇ ਤਾਂ ਪਾਪ ਹੈ। ਬਾਕੀ ਸਾਰਾ ਸ਼ਬਦ ਵੀ ਮਾਸ ਨੂੰ ਨਫ਼ਰਤ ਦੇ ਪਖੰਡ ਦਾ ਖੰਡਨ ਕਰਦਾ ਹੈ, ਪਰ ਕਿਤੇ ਵੀ ਮਾਸ ਖਾਣ ਦੀ ਕੋਈ ਵੀ ਇਜਾਜ਼ਤ ਨਹੀਂ ਦਿੱਤੀ ਹੋਈ। ਜਿਹੜੇ ਵੀਰ ਮਾਸ ਖਾਂਦੇ ਹਨ ਉਹ ਸਿਰਫ ਸ਼ਬਦਾਂ ਦੇ ਅਰਥ ਖਿੱਚ ਧੂਹ ਨਾਲ ਕਰਦੇ ਹਨ। ਗੁਰੂ ਸਾਹਿਬ ਇਹ ਉਪਦੇਸ਼ ਦਿੰਦੇ ਹਨ ਕਿ ਸਿਰਫ ਮਾਸ ਸ਼ਬਦ ਦਾ ਉਚਾਰਨ ਕਰਨ ਨਾਲ, ਮਾਸ ਕਹਿਣ ਨਾਲ ਜਾਂ ਮਾਸ ਨੂੰ ਵੇਖਣ ਨਾਲ ਜਾਂ ਮਾਸ ਨੂੰ ਹੱਥ ਲਾਉਣ ਨਾਲ ਕੋਈ ਪਾਪੀ ਨਹੀਂ ਬਣ ਜਾਂਦਾ, ਜਾਂ ਸਿਰਫ ਵੈਜੀਟੇਰੀਅਨ ਹੋ ਕੇ ਕੋਈ ਪੁੰਨੀ ਨਹੀਂ ਬਣ ਜਾਂਦਾ, ਭਾਵ ਕਿ ਕੋਈ ਸੰਤ ਮਹਾਤਮਾ ਨਹੀਂ ਬਣ ਜਾਂਦਾ। ਮਾਸ ਨੂੰ ਨਫ਼ਰਤ ਕਰਨਾ ਹੀ ਮਾੜਾ ਕੰਮ ਹੈ ਅਤੇ ਮਾਸ ਨੂੰ ਖਾਣਾ ਮਾੜਾ ਕੰਮ ਹੈ। ਗੁਰੂ ਸਾਹਿਬ ਨੇ ਕੁਰੂਕਸ਼ੇਤਰ ਦੇ ਮੇਲੇ ਵਿੱਚ ਇਹ ਜੋ ਦੋ ਸ਼ਬਦ ਰਚੇ, ਉਹਨਾਂ ਵਿੱਚ ਕਿਤੇ ਵੀ ਮਾਸ ਖਾਣ ਦੀ ਆਗਿਆ ਬਿਲਕੁਲ ਨਹੀਂ ਦਿੱਤੀ ਹੋਈ, ਸਗੋਂ ਇਹ ਵੈਸ਼ਨੋ ਪੰਡਤਾਂ ਦੇ ਢੋਂਗ ਦਾ ਪਰਦਾਫਾਸ਼ ਕਰਨ ਵਾਲਾ ਉਪਦੇਸ਼ ਸੀ। ਪੰਡਤ ਨਾਨੂ ਗੁਰੂ ਸਾਹਿਬ ਦੀਆਂ ਦਲੀਲਾਂ ਅਤੇ ਸੱਚ ਦਾ ਉਪਦੇਸ਼ ਸੁਣ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਬੋਲਿਆ, ਮੇਰਾ ਵਿਸ਼ਵਾਸ ਅਤੇ ਮੇਰੇ ਵਿਚਾਰ ਗਲਤ ਅਤੇ ਝੂਠੇ ਸਨ। ਤੁਹਾਡੀਆਂ ਗੱਲਾਂ ਸੁਣ ਕੇ ਮੇਰੇ ਮਨ ਅਤੇ ਤਨ ਵਿੱਚ ਡੂੰਘੀ ਤਾਂਘ ਦੀ ਭਾਵਨਾ ਪੈਦਾ ਹੋ ਗਈ ਹੈ। ਇਸ ਤੋਂ ਬਾਅਦ ਉਹ ਗੁਰੂ ਸਾਹਿਬ ਦਾ ਸਿੱਖ ਬਣ ਜਾਂਦਾ ਹੈ। ਇਹ ਜੋ ਅਸੀਂ ਬਿਆਨ ਕੀਤਾ ਹੈ ਇਹ ਜਨਮਸਾਖੀ ਅਨੁਸਾਰ ਲਿਖਿਆ ਹੋਇਆ ਹੈ। ਫਿਰ ਅੱਗੇ ਸਵਾਲ ਇਹ ਉੱਠਦਾ ਹੈ ਕਿ ਗੁਰੂ ਸਾਹਿਬ ਨੇ ਹਿਰਨ ਦਾ ਮਾਸ ਖਾਧਾ ਜਾਂ ਨਹੀਂ, ਜਾਂ ਫਿਰ ਕਿਸੇ ਨੂੰ ਇਹ ਹਿਰਨ ਦਾ ਮਾਸ ਵਰਤਾਇਆ ਜਾਂ ਨਹੀਂ। ਅਸਲ ਵਿੱਚ ਇਤਿਹਾਸਕ ਜਨਮ ਸਾਖੀਆਂ ਵਿੱਚ ਲਿਖਿਆ ਹੈ ਕਿ ਉਪਦੇਸ਼ ਦੇਣ ਤੋਂ ਬਾਅਦ ਗੁਰੂ ਸਾਹਿਬ ਨੇ ਜਿਸ ਕੜਾਹੀ ਵਿੱਚ ਹਿਰਨ ਦਾ ਮਾਸ ਰੱਖਿਆ ਹੋਇਆ ਸੀ ਉਸ ਨੂੰ ਢੱਕਿਆ ਹੋਇਆ ਸੀ ਤੇ ਜਦੋਂ ਉਸ ਤੋਂ ਢੱਕਣ ਚੁੱਕਿਆ ਤਾਂ ਅਸਲ ਵਿੱਚ ਇਸ ਦੇ ਅੰਦਰੋਂ ਖੀਰ ਨਿਕਲੀ ਸੀ। ਇਹ ਖੀਰ ਫਿਰ ਗੁਰੂ ਸਾਹਿਬ ਨੇ ਸਾਰਿਆਂ ਵਿੱਚ ਵਰਤਾਈ ਦਿੱਤੀ। ਬੇਅੰਤ ਲੋਕਾਂ ਨੇ ਗੁਰੂ ਸਾਹਿਬ ਦੇ ਕੋਲੋਂ ਪ੍ਰਸ਼ਾਦ ਦੇ ਰੂਪ ਵਿੱਚ ਇਹ ਖੀਰ ਲੈ ਕੇ ਛਕੀ ਅਤੇ ਬੇਅੰਤ ਲੋਕ ਉੱਥੇ ਗੁਰੂ ਸਾਹਿਬ ਦੇ ਸਿੱਖ ਬਣੇ। ਜੇਕਰ ਗੁਰੂ ਸਾਹਿਬ ਮਾਸ ਖਾਣ ਦੇ ਹੱਕ ਵਿੱਚ ਹੁੰਦੇ ਤਾਂ ਯਕੀਨਨ ਉਹ ਹਿਰਨ ਦੇ ਮਾਸ ਨੂੰ ਸੰਗਤਾਂ ਵਿੱਚ ਵੰਡਦੇ ਅਤੇ ਮਾਸ ਖਾਣ ਦੀ ਕਲੀਅਰ ਤੌਰ 'ਤੇ ਪਰਮਿਸ਼ਨ ਦੇ ਦਿੰਦੇ, ਪਰ ਅਜਿਹਾ ਬਿਲਕੁਲ ਨਹੀਂ ਹੋਇਆ, ਕਿਉਂਕਿ ਗੁਰੂ ਸਾਹਿਬ ਨੇ ਆਪਣੀ ਕਲਾ ਵਰਤਾ ਕੇ ਰਹੱਸਮਈ ਢੰਗ ਨਾਲ ਕੜਾਹੀ ਦੇ ਵਿੱਚ ਪਏ ਹੋਏ ਹਿਰਨ ਨੂੰ ਖੀਰ ਦੇ ਵਿੱਚ ਬਦਲ ਦਿੱਤਾ, ਤਾਂ ਹੀ ਇਸ ਨੂੰ ਵੰਡਣ ਦੀ ਆਗਿਆ ਦਿੱਤੀ। ਜਿਹੜੇ ਵੀਰ ਝਟਕਾ ਮਾਸ ਖਾਣ ਦੇ ਹੱਕ ਵਿੱਚ ਹਨ ਉਹ ਤਾਂ ਇਸ ਸਾਖੀ ਨੂੰ ਐਗਜ਼ਾਮਪਲ ਦੇ ਤੌਰ 'ਤੇ ਕਦੀ ਵੀ ਨਹੀਂ ਵਰਤ ਸਕਦੇ, ਕਿਉਂਕਿ ਉਹਨਾਂ ਦੀ ਆਪਣੀ ਡੈਫੀਨੇਸ਼ਨ ਅਨੁਸਾਰ ਝਟਕਾ ਉਹ ਹੈ ਜਦੋਂ ਜਾਨਵਰ ਦਾ ਇੱਕ ਸਿੱਖ ਦੁਆਰਾ ਤੇਜ਼ ਝਟਕੇ ਨਾਲ, ਭਾਵ ਕਿ ਇੱਕੋ ਝਟਕੇ ਵਿੱਚ ਜਾਨਵਰ ਦਾ ਸਿਰ ਵੱਢ ਦੇਵੇ।
ਰਾਜਾ ਜਗਤ ਰਾਏ, ਜਿਸ ਨੇ ਗੁਰੂ ਸਾਹਿਬ ਨੂੰ ਹਿਰਨ ਭੇਂਟ ਕੀਤਾ ਸੀ, ਨਾ ਉਹ ਉਦੋਂ ਸਿੱਖ ਸੀ ਅਤੇ ਨਾ ਹੀ ਉਸਨੇ ਹਿਰਨ ਦਾ ਝਟਕਾ ਕੀਤਾ ਸੀ, ਬਲਕਿ ਉਸਨੇ ਤਾਂ ਸ਼ਿਕਾਰ ਕੀਤਾ ਸੀ। ਇਸ ਤਰ੍ਹਾਂ ਇਹ ਸ਼ਬਦ ਜਾਂ ਸਾਖੀ ਝਟਕੇ ਲਈ ਬਿਲਕੁਲ ਹੀ ਨਹੀਂ ਵਰਤੀ ਜਾ ਸਕਦੀ ਅਤੇ ਝਟਕੇ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਕਦੀ ਖੁਦ ਵੀ ਮਾਸ ਨਹੀਂ ਪਕਾਇਆ ਅਤੇ ਨਾ ਹੀ ਮਾਸ ਵੰਡਿਆ। ਜਨਮ ਸਾਖੀਆਂ ਵਿੱਚ ਪੁਰਾਣੇ ਇਤਿਹਾਸ ਵਿੱਚ ਕਿਤੇ ਵੀ ਇਹ ਲਿਖਿਆ ਨਹੀਂ ਮਿਲਦਾ। ਮਾਸ ਭੋਜਨ ਦੇ ਹਾਮੀ ਕੋਈ ਇਹ ਬੇਲੋੜਾ ਦਾਅਵਾ ਕਰਦੇ ਹਨ ਕਿ ਗੁਰੂ ਸਾਹਿਬ ਨੇ ਸਾਰੇ ਪੰਡਤਾਂ ਨੂੰ ਮਾਸ ਜ਼ਰੂਰ ਵੰਡਿਆ ਹੋਵੇਗਾ, ਕਿਉਂਕਿ ਉਹਨਾਂ ਨੂੰ ਇਹ ਖਾਣ ਲਈ ਦਿੱਤਾ ਹੋਵੇਗਾ ਤਾਂ ਹੀ ਗੁਰੂ ਸਾਹਿਬ ਨੂੰ ਤਸੱਲੀ ਹੋ ਜਾਂਦੀ ਕਿ ਪੰਡਤ ਅਤੇ ਬਾਕੀ ਲੋਕ ਵਾਕਈ ਹੀ ਗੁਰੂ ਸਾਹਿਬ ਦਾ ਉਪਦੇਸ਼ ਮੰਨ ਗਏ ਹਨ। ਹਾਲਾਂਕਿ ਇਹ ਇੱਕ ਸਿਰਫ ਉਹਨਾਂ ਦੀ ਕਲਪਨਾ ਹੈ ਅਤੇ ਮਨ ਘੜਤ ਖਿਆਲ ਹੈ, ਇਸ ਤੋਂ ਬਾਅਦ ਇਹ ਕੁਝ ਨਹੀਂ, ਕਿਉਂਕਿ ਇਸ ਦਾ ਕੋਈ ਵੀ ਸਬੂਤ ਨਹੀਂ ਹੈ। ਕਿਤੋਂ ਵੀ ਇਹ ਸਾਬਤ ਨਹੀਂ ਹੁੰਦਾ ਕਿ ਇਸ ਤਰ੍ਹਾਂ ਹੀ ਹੋਇਆ। ਇਹ ਜੋ ਸਾਖੀ ਹੈ, ਇਹ ਭਾਈ ਬਾਲੇ ਵਾਲੀ ਅਤੇ ਭਾਈ ਮਨੀ ਸਿੰਘ ਵਾਲੀ ਜਨਮ ਸਾਖੀਆਂ ਦੇ ਵਿੱਚ ਲਿਖੀ ਹੋਈ ਹੈ, ਪਰ ਦੋਵਾਂ ਵਿੱਚ ਇਹ ਕਿਤੇ ਨਹੀਂ ਲਿਖਿਆ ਹੋਇਆ ਕਿ ਮਾਸ ਵੰਡਿਆ ਗਿਆ ਸੀ ਜਾਂ ਕਿਸੇ ਨੂੰ ਗੁਰੂ ਸਾਹਿਬ ਨੇ ਮਾਸ ਖਾਣ ਲਈ ਦਿੱਤਾ। ਦੋਵਾਂ ਜਨਮ ਸਾਖੀਆਂ ਅਨੁਸਾਰ ਖੀਰ ਹੀ ਵਰਤਾਈ ਗਈ ਸੀ ਅਤੇ ਸਭ ਨੇ ਖੀਰ ਹੀ ਛਕੀ। ਸੋਢੀ ਮਿਹਰਬਾਨ ਦੀ ਜਨਮ ਸਾਖੀ ਵੀ ਮਿਲਦੀ ਹੈ, ਪਰ ਉਹਦੇ ਵਿੱਚ ਤਾਂ ਮਾਸ ਦਾ ਬਿਲਕੁਲ ਜ਼ਿਕਰ ਹੀ ਨਹੀਂ ਹੈ। ਹੋਰ ਜਨਮ ਸਾਖੀਆਂ ਵਿੱਚ ਤਾਂ ਇਹ ਸਾਖੀ ਹੀ ਨਹੀਂ ਲਿਖੀ ਮਿਲਦੀ। ਸੋ ਦੱਸੋ, ਮਾਸ ਖਾਣਾ ਜਾਂ ਮਾਸ ਖਾਣ ਨੂੰ ਜਸਟੀਫਾਈ ਕਰਨਾ ਕਿਸ ਆਧਾਰ ਦੇ ਉੱਤੇ ਕੀਤਾ ਜਾ ਰਿਹਾ ਹੈ? ਕਿਉਂਕਿ ਇਸ ਗੱਲ ਦਾ ਸਬੂਤ ਵੀ ਕੋਈ ਨਹੀਂ ਹੈ ਕਿ ਗੁਰੂ ਸਾਹਿਬ ਨੇ ਕਦੇ ਮਾਸ ਵਰਤਾਇਆ ਹੀ। ਸੋ ਇਹ ਗੱਲ ਬਿਲਕੁਲ ਝੂਠੀ ਹੈ। ਫਿਰ ਗੁਰੂ ਸਾਹਿਬ ਨੂੰ ਟੈਸਟ ਲੈਣ ਦੀ ਕੋਈ ਲੋੜ ਨਹੀਂ ਸੀ, ਕਿਉਂਕਿ ਸਾਰਿਆਂ ਦਾ ਮਨ ਤਾਂ ਗੁਰੂ ਸਾਹਿਬ ਦੇ ਵਿਚਾਰ ਸੁਣ ਕੇ ਹੀ ਅਤੇ ਖੀਰ ਦੇਖ ਕੇ ਹੀ ਬਦਲ ਚੁੱਕਾ ਸੀ। ਨਾਲੇ ਗੁਰੂ ਸਾਹਿਬ ਤਾਂ ਖੁਦ ਅਕਾਲ ਪੁਰਖ ਦਾ ਰੂਪ ਅਤੇ ਖੁਦ ਅੰਤਰਜਾਮੀ ਹਨ, ਸੋ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਸਭ ਦਾ ਮਨ ਬਦਲ ਚੁੱਕਾ ਹੈ। ਨਾਲੇ ਭਲਾ ਦੱਸੋ, ਇਤਿਹਾਸ ਵਿੱਚ ਕੋਈ ਐਗਜ਼ਾਮਪਲ ਮਿਲਦੀ ਹੈ ਕਿ ਗੁਰੂ ਸਾਹਿਬ ਦੇ ਉਪਦੇਸ਼ ਦੇ ਨਾਲ ਕਿਸੇ ਦਾ ਜੀਵਨ ਨਾ ਬਦਲਿਆ ਹੋਵੇ? ਅਜਿਹੀ ਇੱਕ ਵੀ ਉਦਾਹਰਣ ਇਤਿਹਾਸ ਵਿੱਚ ਨਹੀਂ ਮਿਲਦੀ। ਗੁਰੂ ਸਾਹਿਬ ਦੀਆਂ ਕੋਈ ਫੋਕੀਆਂ ਗੱਲਾਂ ਨਹੀਂ ਸਨ, ਬਲਕਿ ਇਲਾਹੀ ਉਪਦੇਸ਼ ਸਨ। ਉਹ ਅਕਾਲ ਪੁਰਖ ਨਾਲ ਇੱਕ ਮਿੱਕ ਇੱਕ ਰੂਪ ਸਨ, ਜਿਨ੍ਹਾਂ ਨਾਲ ਲੋਕਾਂ ਦਾ ਤਪਦਾ ਹਿਰਦਾ ਸ਼ਾਂਤ ਹੋ ਜਾਂਦਾ ਸੀ ਅਤੇ ਉਹ ਆਪਣੇ ਆਪ ਹੀ ਗੁਰੂ ਸਾਹਿਬ ਦੇ ਵੱਲ ਖਿੱਚੇ ਤੁਰੇ ਆਉਂਦੇ ਸਨ ਅਤੇ ਗੁਰੂ ਸਾਹਿਬ ਦੇ ਸਿੱਖ ਬਣ ਜਾਂਦੇ ਸਨ। ਦੂਜੀ ਗੱਲ, ਜਦੋਂ ਅਸੀਂ ਇਸ ਸਾਖੀ ਨੂੰ ਦੂਸਰੀਆਂ ਸਾਖੀ ਨਾਲ ਕੰਪੇਅਰ ਕਰਦੇ ਹਾਂ ਤਾਂ ਵੀ ਇਹ ਦਾਅਵਾ ਆਪਣੇ ਆਪ ਵਿੱਚ ਫੇਲ ਹੋ ਜਾਂਦਾ ਹੈ। ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਦੇਖੋ, ਗੁਰੂ ਸਾਹਿਬ ਜਦੋਂ ਹਰਿਦੁਆਰ ਜਾਂਦੇ ਹਨ ਅਤੇ ਉੱਥੇ ਜਾ ਕੇ ਪਾਣੀ ਉਲਟੀ ਦਿਸ਼ਾ ਵੱਲ ਸੁੱਟਦੇ ਹਨ, ਲੋਕਾਂ ਦਾ ਭਰਮ ਤੋੜਦੇ ਹਨ, ਜਿਸ ਨਾਲ ਲੋਕਾਂ ਨੂੰ ਉਹ ਸੱਚੇ ਰਾਹ 'ਤੇ ਪਾਉਂਦੇ ਹਨ। ਪਰ ਉਹਨਾਂ ਨੇ ਕਦੀ ਵੀ ਕਿਸੇ ਦਾ ਟੈਸਟ ਨਹੀਂ ਲਿਆ, ਦੂਸਰਿਆਂ ਨੂੰ ਕਦੀ ਨਹੀਂ ਇਹ ਫੋਰਸ ਕੀਤਾ ਕਿ ਤੁਸੀਂ ਤੁਸੀਂ ਵੀ ਪਾਣੀ ਦੂਸਰੇ ਪਾਸੇ ਸੁੱਟੋ। ਜਾਂ ਜਦੋਂ ਗੁਰੂ ਸਾਹਿਬ ਮੱਕੇ ਗਏ ਅਤੇ ਕਾਬੇ ਵੱਲ ਪੈਰ ਕਰਕੇ ਲੰਮੇ ਪੈ ਗਏ, ਇਸ ਤੋਂ ਬਾਅਦ ਗੁਰੂ ਸਾਹਿਬ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ ਅਤੇ ਮੁਸਲਮਾਨਾਂ ਨੂੰ ਇਹ ਸਮਝਾਇਆ ਕਿ ਵਾਹਿਗੁਰੂ ਸਰਬ ਵਿਆਪਕ ਹੈ, ਭਾਵ ਕਿ ਹਰ ਥਾਂ ਵਸਦਾ ਹੈ ਤੇ ਹਰ ਥਾਂ ਮੌਜੂਦ ਹੈ। ਪਰ ਗੁਰੂ ਸਾਹਿਬ ਨੇ ਕਿਸੇ ਮੁਸਲਮਾਨ ਨੂੰ ਕਾਬੇ ਵੱਲ ਪੈਰ ਕਰਕੇ ਲੰਮੇ ਪੈਣ ਲਈ ਮਜਬੂਰ ਨਹੀਂ ਕੀਤਾ ਤਾਂ ਕਿ ਉਹਦਾ ਟੈਸਟ ਲਿਆ ਜਾ ਸਕੇ ਕਿ ਵਾਕਈ ਹੀ ਉਹ ਮੰਨਦਾ ਹੈ ਕਿ ਰੱਬ ਸਾਰੇ ਕਿਤੇ ਹੈ। ਟੈਸਟ ਉੱਥੇ ਲਿਆ ਜਾਂਦਾ ਹੈ ਜਿੱਥੇ ਸ਼ੱਕ ਹੋਵੇ ਜਾਂ ਖੁਦ ਨੂੰ ਪਤਾ ਨਾ ਹੋਵੇ, ਪਰ ਅਜਿਹੀ ਗੱਲ ਗੁਰੂ ਸਾਹਿਬ 'ਤੇ ਬਿਲਕੁਲ ਨਹੀਂ ਢੁੱਕਦੀ। ਗੁਰੂ ਸਾਹਿਬ ਦਾ ਮਨੋਰਥ ਅਤੇ ਉਦੇਸ਼ ਸੱਚ ਦਾ ਪ੍ਰਚਾਰ ਕਰਨਾ ਅਤੇ ਕੂੜ ਦੇ ਮਾਰਗ 'ਤੇ ਚੱਲਣ ਵਾਲੇ ਲੋਕਾਂ ਦਾ ਮਨ ਬਦਲਣਾ ਸੀ ਅਤੇ ਉਹਨਾਂ ਦੇ ਮਨ ਨੂੰ ਆਪਣੇ ਇਲਾਹੀ ਨੂਰ ਦੇ ਨਾਲ ਰੋਸ਼ਨ ਕਰਨਾ ਸੀ। ਇਸ ਕਰਕੇ ਇਹ ਫਾਲਤੂ ਗੱਲ ਕਹਿਣੀ ਕਿ ਮਾਸ ਵੰਡਿਆ ਗਿਆ ਹੋਵੇਗਾ, ਬਿਲਕੁਲ ਹੀ ਇਹ ਝੂਠੀ ਗੱਲ ਹੈ ਅਤੇ ਇਸ ਦਾ ਕੋਈ ਵੀ ਪ੍ਰੂਫ ਨਹੀਂ ਹੈ। ਸਿੱਖਿਆ ਜੋ ਸਾਨੂੰ ਇਸ ਸਾਖੀ ਤੋਂ ਮਿਲਦੀ ਹੈ ਉਹ ਇਹ ਹੈ ਕਿ ਮਾਸ ਨੂੰ ਨਫ਼ਰਤ ਨਾ ਕਰੋ, ਬਲਕਿ ਕਿਸੇ ਨੂੰ ਵੀ ਨਫ਼ਰਤ ਨਾ ਕਰੋ, ਕਿਉਂਕਿ ਅਸੀਂ ਖੁਦ ਅਤੇ ਸਾਰੇ ਇਨਸਾਨ ਮਾਸ ਦੇ ਹੀ ਬਣੇ ਹੋਏ ਹਨ। ਗੁਰਸਿੱਖ ਕਦੇ ਵੀ ਅਕਾਲ ਪੁਰਖ ਦੀ ਬਣਾਈ ਕਿਸੇ ਚੀਜ਼ ਨੂੰ, ਕਿਸੇ ਵੀ ਵਸਤੂ ਨੂੰ ਨਫ਼ਰਤ ਨਹੀਂ ਕਰ ਸਕਦਾ। ਪਰ ਇਸ ਦਾ ਇਹ ਮਤਲਬ ਨਹੀਂ ਕਿ ਮਾਸ ਖਾਣਾ ਜਾਇਜ਼ ਹੈ, ਕਿਉਂਕਿ ਕਿਸੇ ਨਾਲ ਪਿਆਰ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਉਸ ਨੂੰ ਖਾ ਸਕਦੇ ਹੋ। ਇਸ ਲਈ ਮਾਸ ਖਾਣ ਦੀ ਪਰਮਿਸ਼ਨ ਗੁਰੂ ਸਾਹਿਬ ਨੇ ਸਿੱਖ ਨੂੰ ਕਦੀ ਵੀ ਨਹੀਂ ਦਿੱਤੀ। ਗੁਰਬਾਣੀ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਆਤਮਿਕ ਜੀਵਨ ਲਈ ਮਨੁੱਖ ਲਈ ਸਾਦਾ ਭੋਜਨ ਹੀ ਸਭ ਤੋਂ ਵੱਧ ਸਹੀ ਅਤੇ ਯੋਗ ਹੈ, ਨਾ ਕਿ ਜਾਨਵਰ ਦਾ ਮਾਸ। ਇਤਿਹਾਸ ਵਿੱਚੋਂ ਕੋਈ ਵੀ ਇੱਕ ਸਾਖੀ ਨਹੀਂ ਮਿਲਦੀ ਜਿਸ ਤੋਂ ਇਹ ਸਾਬਤ ਹੋ ਸਕੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਲੰਗਰ ਵਿੱਚ ਕਦੇ ਮਾਸ ਵਰਤਾਇਆ ਜਾਂਦਾ ਸੀ। ਸਿੱਖ ਧਰਮ ਵਿੱਚ ਮਾਸ ਖਾਣਾ ਬਿਲਕੁਲ ਹੀ ਮਨ੍ਹਾ ਹੈ ਅਤੇ ਇਸੇ ਕਰਕੇ ਲੰਗਰ ਵਿੱਚ ਵੀ ਮਾਸ ਨਹੀਂ ਵਰਤਾਇਆ ਜਾਂਦਾ। ਤੁਹਾਡੇ ਵਿੱਚੋਂ ਕਈ ਸ਼ਾਇਦ ਇਹ ਜਾਣਦੇ ਹੋਣਗੇ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਲੰਗਰ ਬਾਰੇ ਇੱਕ ਸਾਖੀ ਮਿਲਦੀ ਹੈ ਕਿ ਉਹਨਾਂ ਦੇ ਲੰਗਰ ਵਿੱਚ ਮਾਸ ਵਰਤਾਇਆ ਜਾਂਦਾ ਸੀ। ਇਸ ਦਾ ਅਸਲ ਭੇਦ ਕੀ ਹੈ ਅਤੇ ਸੱਚ ਕੀ ਹੈ, ਇਹ ਸਾਰੀ ਵਿਚਾਰ ਅਸੀਂ ਆਉਣ ਵਾਲੇ ਸਮੇਂ ਵਿੱਚ ਇੱਕ ਵੱਖਰੀ ਵੀਡੀਓ ਵਿੱਚ ਪੇਸ਼ ਕਰਾਂਗੇ ਅਤੇ ਇਸ ਦੀ ਪਰਤ ਦਰ ਪਰਤ ਖੋਲ੍ਹ ਕੇ ਸਾਰੀ ਗੱਲ ਤੁਹਾਡੇ ਅੱਗੇ ਸਾਂਝੀ ਕਰਾਂਗੇ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਜਦੋਂ ਵੀ ਅਸੀਂ ਇਹ ਵੀਡੀਓ ਲੈ ਕੇ ਆਈਏ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਵੇ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਚੰਗੀ ਲੱਗੀ ਹੋਵੇ ਤਾਂ ਦੂਜਿਆਂ ਨਾਲ ਜ਼ਰੂਰ ਸ਼ੇਅਰ ਕਰਨੀ ਤਾਂ ਕਿ ਦੂਸਰਿਆਂ ਦੇ ਵੀ ਮਾਸ ਖਾਣ ਬਾਰੇ ਭੁਲੇਖੇ ਦੂਰ ਹੋ ਸਕਣ। ਅਤੇ ਆਓ ਅਸੀਂ ਵੀ ਪੰਡਤ ਨਾਨੂ ਵਾਂਗ ਗੁਰੂ ਸਾਹਿਬ ਦੇ ਸੱਚੇ ਸਿੱਖ ਬਣੀਏ ਅਤੇ ਮਾਸ, ਸ਼ਰਾਬ ਅਤੇ ਹੋਰ ਨਸ਼ਿਆਂ ਨੂੰ ਛੱਡ ਕੇ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੇ ਸਿੱਖ ਬਣੀਏ ਅਤੇ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਤੁਹਾਡੇ ਉੱਤੇ ਆਪਣੀ ਬੇਅੰਤ ਮਿਹਰ ਕਰਨ। ਤੁਸੀਂ ਸਦਾ ਗੁਰਮਤਿ ਦੇ ਰਾਹ ਤੇ ਚੱਲਦੇ ਰਹੋ ਅਤੇ ਨਾਮ ਸਿਮਰਨ ਦੀਆਂ ਕਮਾਈਆਂ ਨਾਲ ਆਪਣਾ ਜੀਵਨ ਸਫਲ ਕਰੋ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।